ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਜੀ। ਠੀਕ ਹੈ ਜੀ, ਪੱਖੋ ਕੈਂਚੀਆਂ ਦੇ ਨੇੜੇ ਪਿੰਡ ਪੈ ਜਾਂਦਾ। ਠੀਕ ਹੈ ਜੀ, ਬਾਈ ਕੋਲ ਇੱਕ ਗੱਭਣ ਮੱਝ ਆ ਤੇ ਇੱਕ ਗਾਂ ਤਾਜੀ ਸੂਈ ਵੀ ਹੈ ਜੀ। ਠੀਕ ਹੈ ਜੀ, ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਭਰਾ ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਓ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਬਾਈ ਦਾ ਵੀ ਵਪਾਰ ਦਾ ਕੰਮ ਆ, ਬਾਈ ਵੀ ਅੱਗੇ ਲਿਆਉਂਦਾ। ਠੀਕ ਹੈ ਜੀ, ਚੈੱਕ ਕਰਕੇ ਧਾਰਾਂ ਧੂਰਾਂ ਚੈੱਕ ਕਰਕੇ ਚੋ ਕੇ ਤਸੱਲੀ ਕਰਕੇ ਲੈ ਕੇ ਜਾ ਕਰੋ ਭਰਾ। ਠੀਕ ਹੈ ਨਾ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਕੁਲਵਿੰਦਰ ਸਿੰਘ, ਜਗਜੀਤਪੁਰਾ, ਬਰਨਾਲਾ।
ਪਿੰਡ, ਜ਼ਿਲ੍ਹਾ, ਨੰਬਰ ਭਰਾ ਆਪਣਾ।
ਚੁਰਾਨਵੇਂ ਛੇ ਸੈਂਤੀ ਤਿਰਾਸੀ ਚਾਰ ਅਠਾਨਵੇਂ।
ਹਾਂਜੀ ਬਾਈ ਜੀ, ਪਹਿਲਾਂ ਮੱਝ ਦੀ ਜਾਣਕਾਰੀ ਦਿਓ ਜੀ, ਕਿੰਨਾ ਟਾਈਮ ਰਹਿੰਦਾ ਜੀ ਇਹਦਾ?
ਇਹ ਚਾਰ ਦਿਨ ਲੈ ਜੇ ਤੇ ਸੂਣ ਵਾਲੀ ਹੈਗੀ, ਤਿੰਨ ਚਾਰ ਦਿਨ ਲਊਗੀ।
ਹਾਂਜੀ ਹਾਂਜੀ, ਠੀਕ ਹੈ ਜੀ,
ਦੁੱਧ ਬਾਰਾਂ ਕਿਲੋ, ਚੌਥਾ ਸੂਆ ਗਾ।
ਠੀਕ ਹੈ ਜੀ। ਹਾਂਜੀ ਵੀ ਰੇਟ
ਤੇ ਰੇਟ ਪਝੱਤਰ ਹਜ਼ਾਰ ਆ ਬਾਈ।
ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਚੋਂ ਮਾਣ ਤਾਣ ਹੋਊ ਮਾੜਾ ਮੋਟਾ, ਜੇ ਕੋਈ ਉਹ ਜਾਇਜ਼ ਰੇਟ ਹੁੰਦੇ ਆਪਣੇ, ਪਹਿਲਾਂ ਵੀ ਪਸ਼ੂਆਂ ਜਾਇਜ਼ ਹੀ ਹੁੰਦੇ ਆ, ਵੀ ਉਹੀ ਫੋਨ ਲਾਵੇ ਜਿਹੜੇ ਨੇ, ਮਾਣ ਤਾਣ ਕਰਦੇ ਆ ਪਝੱਤਰ ਹਜ਼ਾਰ।
ਹਾਂਜੀ ਹਾਂਜੀ, ਮਾਨ ਤਾਨ ਕਰ ਦੋ, ਇਹ ਨਾ ਹੋਵੇ ਵੀ ਬਾਹਲਾ ਰੇਟ ਘੱਟ ਦੱਸੀ ਜਾਂਦੇ ਰਹਿੰਦੇ ਆ, ਉਹਦਾ ਫਾਇਦਾ ਨਹੀਂ।
ਹਾਂ ਵੀ ਬਾਹਲਾ ਰੇਟ ਵਾਲੇ।
ਠੀਕ ਹੈ ਜੀ, ਲੋ ਭਰਾ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਬਾਕੀ ਤੋਰ ਕੇ ਦਿਖਾਉਂਦਾ ਬਾਈ ਆਪਾਂ ਨੂੰ। ਠੀਕ ਆ, ਬਾਈ ਜੀ ਨੇ ਪਝੱਤਰ ਹਜ਼ਾਰ ਰੁਪਏ ਰੇਟ ਕਿਹਾ। ਠੀਕ ਹੈ ਜੀ, ਫੇਸ ਹਾਂਜੀ ਸਿੰਘ ਤੁਹਾਡੇ ਸਾਹਮਣੇ, ਫੇਸ ਕੁਆਲਿਟੀ ਵੀ ਦੇਖ ਸਕਦੇ ਹੋ, ਮੂੰਹ ਤੇ ਤੋਰਾ ਤੁਹਾਡੇ ਵੀ ਸਾਹਮਣੇ, ਚੈੱਕ ਕਰਕੇ ਭਰਾ ਲੈ ਕੇ ਜਾ ਕਰੋ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ।
ਦੁੱਧ ਬਾਰਾਂ ਕਿਲੋ ਦੀ ਬਾਈ ਮਾਨਕ ਵਾਲੀ ਗਾਰੰਟੀ ਦਿੱਤੀ ਆ।
ਬਾਈ ਦਾ ਵੀ ਵਪਾਰ ਦਾ ਕੰਮ ਆ, ਕਿਉਂ ਬਾਈ ਦੇ ਕਿਹੜਾ ਘਰੇ ਤਿਆਰ ਆਪਦੀਆਂ ਝੋਟੀਆਂ ਜੇ ਆਪਾਂ ਕਹੀਏ। ਠੀਕ ਹੈ ਨਾ, ਚੈੱਕ ਕਰ ਸਕਦੇ ਹੋ ਲੇਵਾ। ਰੋਕ ਲਓ ਜੀ ਮਾੜਾ ਇਧਰ ਸਾਈਡ ਦਿਖਾ ਦਈਏ।
ਅੱਗੇ ਪਿੱਛੇ ਦਾ ਲੇਵਾ ਮੈਂ
ਲਓ ਜੀ, ਬਸ ਬਸ ਬਸ, ਆਹ ਲਓ ਜੀ, ਤਿੰਨੇ ਸਾਈਡਾਂ ਤੁਹਾਨੂੰ ਚੈੱਕ ਕਰਵਾਤੀਆਂ। ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਲੈ ਸਕਦੇ ਹੋ, ਵੀਡੀਓ ਵੀ ਮੰਗਵਾ ਸਕਦੇ ਹੋ, ਜੇ ਨਹੀਂ ਵੀਡੀਓ 'ਚ ਚੰਗੀ ਤਰ੍ਹਾਂ ਪਤਾ ਲੱਗਿਆ ਬਾਈ ਤੋਂ ਦੁਬਾਰਾ ਵੀ ਵੀਡੀਓ ਮੰਗਵਾ ਸਕਦੇ ਹੋ। ਪੰਜ ਦਿਨ ਬਾਈ ਦੱਸ ਰਿਹਾ। ਠੀਕ ਹੈ ਜੀ, ਦੁੱਧ ਬਾਰਾਂ ਲੀਟਰ। ਠੀਕ ਹੈ ਜੀ, ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਹਾਂਜੀ ਬਾਈ ਜੀ, ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਗਾਂ ਬਾਈ ਦੂਜਾ ਸੂਆ ਗਈ, ਹਫਤੇ ਦੀ ਸੂਈ ਹੋਈ ਆ ਬਾਈ, ਮਗਰ ਵੱਸਾ ਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਠੰਡੀ ਸੀਲ ਪੂਰੀ ਆ ਗਈ ਤੇ ਹੁਣ ਬਹਿ ਜਾ ਥੱਲੇ, ਆਏ ਨਹੀਂ ਹੈਗੀ ਵੀ ਲੱਤ ਸੜ ਕਰੂਗੀ।
ਠੀਕ ਹੈ ਜੀ, ਠੀਕ ਹੈ ਜੀ। ਕਿਵੇਂ ਸੂਏ ਸੂਈ ਵੀਰੇ?
ਇਹ ਬਾਈ ਦੂਜਾ ਸੂਆ ਸੂਈ ਹੋਈ ਆ,
ਦੂਜੇ ਸੂਏ ਸੂਏ, ਮਗਰ ਬੱਚਾ ਭਾਈ?
ਮਗਰ ਬੱਚਾ ਵੱਸਾ ਗਾ ਬਾਈ।
ਬੱਸਾ ਜੀ। ਠੀਕ ਹੈ ਜੀ, ਮਾੜਾ ਤੋਰ ਕੇ ਦਿਖਾ ਦਿਓ ਜੀ,
ਹਾਂ, ਦੁੱਧ ਪੰਦਰਾਂ ਕਿਲੋ ਆ ਬਾਈ ਜਮਾ, ਤੇ ਮਿਣ ਕੇ ਲਏ ਲੀਟਰ ਲਿਆ ਚਾਹੇ ਕੰਡਾ ਲਿਆ ਵੀ।
ਚਾਹੇ ਕੰਡਾ ਲਿਆ ਬਈ।
ਹਾਂ, ਸਣੇ ਬੱਚਾ ਦੁੱਧ ਪੰਦਰਾਂ ਕਿਲੋ ਆ,
ਠੀਕ ਹੈ ਜੀ, ਪੰਦਰਾਂ ਲੀਟਰ ਬਾਈ ਨੇ ਦੁੱਧ ਦੱਸਿਆ। ਠੀਕ ਹੈ ਜੀ, ਥੋੜਾ ਜਿਹਾ ਲੰਘ ਜਾ ਮਾਰਦੀ ਭਰਾ, ਪੱਕਾ ਮੰਨਦੀ ਥੋੜਾ ਜਿਹਾ ਪੈਰਾ ਨੌ ਨੂੰ ਦਾ ਕੋਈ ਚੱਕਰ ਆ।
ਪੱਕਾ ਬਣਦੀ ਆ ਬਾਈ, ਬਾਲਾ ਵੀ ਨਹੀਂ ਮਾੜਾ ਬਣਦੀ ਆ।
ਠੀਕ ਹੈ ਜੀ, ਠੀਕ ਹੈ, ਮਾੜਾ ਮੋਟਾ ਸੈੱਟ ਸੁੱਟ ਕਰਾਉਣ ਵਾਲੇ ਨੌ ਨੂੰ।
ਹਾਂ,
ਤੇ ਦੂਜੇ ਸੂਏ ਆ, ਵੈੜ ਤੁਹਾਡੇ ਸਾਹਮਣੇ।
ਬੈਠ ਦਾ ਕੱਦ ਦੇਖ ਤੂੰ ਕਿੰਨੀ ਉੱਚੀ ਹੈਗੀ।
ਹਾਂਜੀ ਹਾਂਜੀ, ਠੀਕ ਹੈ ਜੀ, ਰੋਕ ਲਓ ਮਾੜਾ ਇੱਥੇ, ਮੈਂ ਲੇਵਾ ਦਿਖਾਦਾ ਚੰਗੀ ਤਰ੍ਹਾਂ। ਲੋ ਭਰਾ ਇਧਰਲੀ ਸਾਈਡ।
ਇਹ ਟਾਈਮ ਵੀ ਤੜਕੇ ਦੇ ਬਾਈ ਨੌ ਵਜੇ ਨਹੀਂ ਹਜੇ, ਚਵਾਈ ਹੋਈ ਹੋਈ ਆ।
ਠੀਕ ਹੈ ਜੀ, ਠੀਕ ਹੈ ਜੀ, ਸਾਢੇ ਕੁ ਅੱਠ ਵਜੇ ਦਾ ਟਾਈਮ ਆ।
ਚੈੱਕ ਕਰ ਸਕਦੇ ਹੋ। ਬਾਈ ਜੀ ਕਹਿੰਦਾ ਚਾਹੇ ਕੰਡਾ ਲਿਆਓ, ਕੰਡਾ ਲਿਆ ਕੇ ਮਿਣ ਸਕਦੇ ਹੋ। ਥੋੜਾ ਜਿਹਾ ਪੱਕੇ ਦਾ ਕਰਕੇ ਕਰਦੀ ਆ। ਤੇ ਤੁਹਾਨੂੰ ਇਧਰਲੀ ਸਾਈਡ ਵੀ ਵਿਖਾ ਰਹੇ ਆ। ਤੇ ਆ ਲਓ ਜੀ, ਥਣ ਤੁਹਾਨੂੰ ਵੀਰੇ ਓਕੇ ਜਮਾ?
ਜਮਾ ਓਕੇ ਆ ਬਾਈ ਚਾਰੇ ਥਣ।
ਠੀਕ ਹੈ ਜੀ। ਲਓ ਭਰਾ, ਕਿਉਂਕਿ ਦੂਰੋਂ ਬੰਦਾ ਚੱਲ ਕੇ ਆਉਂਦਾ ਫਿਰ ਥੋੜਾ ਜਿਹਾ ਔਖਾ ਹੋ ਜਾਂਦਾ ਤੇਲ ਪਾਣੀ ਫੂਕ ਕੇ, ਤੇ ਪੁੱਛਣ ਦਾ ਆਪਣਾ ਫਰਜ਼ ਬਣਦਾ। ਹਾਂਜੀ ਬਈ, ਰੇਟ ਦੱਸੋ ਜੀ ਜਾਇਜ਼ ਇਹਦਾ।
ਰੇਟ ਬਾਈ ਜਾਇਜ਼ ਆ, ਅੜਤਾਲੀ ਹਜ਼ਾਰ ਦੀ ਬੈਠ ਦੇ ਦੇ।
ਅੜਤਾਲੀ ਹਜ਼ਾਰ, ਚਾਹੇ ਚਾਰ ਡੰਗ ਚੋਲੇ ਜੀ।
ਹਾਂਜੀ, ਚਾਹੇ ਪੰਜ ਡੰਗ ਚੋਵੇ ਯਾਰ, ਆਪਣੇ ਚੋ ਕੇ ਲੈ ਕੇ ਜਾਵੇ, ਇਹ ਵੀ ਤਸੱਲੀ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨੇ ਰੇਟ ਵੀ ਦੱਸਤਾ ਆਪਾਂ ਨੂੰ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਦੋ ਹੀ ਨਾਗਾ ਬਾਈ ਕੋਲ। ਬਾਈ ਦਾ ਰੇਟ ਵੈਸੇ ਅੱਗੇ ਵੀਡੀਓ 'ਚ ਤੁਸੀਂ ਦੇਖਿਆ ਹੀ ਆ, ਬਿਲਕੁਲ ਜਾਇਜ਼ ਹੀ ਮੰਗਦਾ ਹੁੰਦਾ ਬਾਈ। ਠੀਕ ਹੈ ਜੀ, ਇਹ ਨਹੀਂ ਵੀ ਜ਼ਿਆਦਾ ਰੇਟ ਮੰਗ ਲੂ, ਤੇ ਰੇਟ ਜਮਾਂ ਜਾਇਜ਼ ਹੁੰਦੇ ਆ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.